ਹਾਂਜੀ ਦੋਸਤੋ, ਕੀ ਹਾਲ ਚਾਲ ਹੈ ਜੀ? ਹੋਰ ਵਧੀਆ ਸਾਰੇ ਜਣੇ? ਉਮੀਦ ਆ ਸਾਰੇ ਜਣੇ ਵਧੀਆ ਹੋਵੋਗੇ, ਸਭ ਦੇ ਕੰਮਕਾਰ ਵਧੀਆ ਚੱਲ ਰਹੇ ਹੋਣਗੇ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਆਪਾਂ ਪਿਛਲੇ ਦਿਨਾਂ 'ਚ ਸੋਚਿਆ ਸੀਗਾ ਕਿ ਆਪਾਂ ਨੇ ਗੱਡੀ ਜਿਹੜੀ ਆ ਵੇਚ ਦੇਣੀ ਹੈ, ਤੇ ਉਹਦੇ ਵਾਸਤੇ ਆਪਾਂ ਨੇ ਵੀਡੀਓ ਵੀ ਪਾਈ ਸੀਗੀ, ਤੇ ਵੀਡੀਓ ਤੋਂ ਬਾਅਦ ਬਹੁਤ ਸਾਰੇ ਵੀਰਾਂ ਦੇ ਫੋਨ ਵੀ ਆਏ, ਰੇਟ ਵਗੈਰਾ ਉਹਨਾਂ ਨੇ ਪਤਾ ਕੀਤਾ, ਤੇ ਹੁਣ ਵੀ ਆ ਰਹੇ ਨੇ। O L X ਤੇ ਵੀ ਬਹੁਤ ਸਾਰੇ ਪੁੱਛ ਪੜਤਾਲ ਕਰ ਰਹੇ ਨੇ ਤੇ ਕਹਿੰਦੇ ਨੇ ਚਲੋ ਦੱਸਾਂਗੇ। ਚਲੋ, ਤੇ ਹੁਣ ਜਿਹੜਾ ਮੇਰਾ ਮਨ ਹੈ ਉਹ ਚੇਂਜ ਹੋਣ ਲੱਗ ਗਿਆ, ਤੇ ਮੇਰਾ ਮਨ ਹੁਣ ਚੇਂਜ ਹੁੰਦਾ ਜਾਂਦਾ, ਤੇ ਮੈਨੂੰ ਮੇਰਾ ਮਨ ਇਹ ਕਹਿੰਦਾ ਵੀ ਗੱਡੀ ਵੇਚਣ ਦੀ ਕਿਆ ਲੋੜ ਹੈ, ਰੱਖ ਹੀ ਲੈ ਇਹਨੂੰ, ਠੀਕ ਨਹੀਂ? ਇਹਦੀ ਕੋਈ ਕਿਸ਼ਤ ਵਗੈਰਾ ਤਾਂ ਹੈ ਨਹੀਂ, ਨਾ ਕੋਈ ਹੋਰ ਖਰਚਾ ਇਹਦਾ, ਕੋਈ ਮਾੜਾ ਮੋਟਾ ਉਹੀ ਆ ਟੈਕਸ ਵਗੈਰਾ ਭਰਨਾ ਆਪਾਂ ਨੇ, ਇੰਸ਼ੋਰੈਂਸ ਕਰਾਉਣੀ ਹੈ, ਉਹ ਤਾਂ ਸਾਰਿਆਂ ਨੂੰ ਕਰਾਉਣੀ ਓ ਪੈਂਦੀ ਹੈ। ਤੇ ਹੁਣ ਜਿਹੜਾ ਹੋਰ ਆਪਣਾ ਕੋਈ ਕੰਮ ਵੀ ਆਪਣੇ ਦਿਮਾਗ 'ਚ ਨਹੀਂ ਆ ਰਿਹਾ ਵੀ ਆਪਾਂ ਕਿਹੜਾ ਕੰਮ ਕਰੀਏ, ਕਿਉਂਕਿ ਸਾਰੀ ਸਾਰੇ ਆਲੇ ਦੁਆਲੇ ਜੋ ਹੈ ਮਾਰਕੀਟ ਦੇ ਵਿੱਚ ਹਰੇਕ ਕੰਮ ਦੇ ਵਿੱਚ ਹੀ ਬਹੁਤ ਸਾਰੀ ਦੁਨੀਆ ਆ ਗਈ ਹੈ, ਹਰੇਕ ਕੰਮ ਦੇ ਵਿੱਚ ਹੀ ਬਹੁਤ ਸਾਰੇ ਲੋਕ ਆ ਗਏ ਆ, ਜਿਹਦੇ ਕਰਕੇ ਜਿਹੜਾ ਕੰਮ ਵੰਡਿਆ ਗਿਆ, ਮਤਲਬ ਕਿ ਚੱਲ ਰਿਹਾ, ਤੇ ਉਹਨਾਂ ਵਿੱਚੋਂ ਜੇ ਸੌ ਬੰਦਾ ਕੰਮ ਕਰ ਰਿਹਾ ਤਾਂ ਸੌ ਬੰਦੇ ਚੋਂ ਆਪਣਾ ਲਾ ਲਓ ਦਸ ਬੰਦਿਆਂ ਦਾ ਹੀ ਜਿਹੜਾ ਕੰਮ ਹੈ ਵਧੀਆ ਚੱਲ ਰਿਹਾ। ਮੰਨ ਲਓ ਉਹਨਾਂ ਦੀ ਜਿਹਨਾਂ ਦੀ ਮਾਰਕੀਟ ਬਣੀ ਵੀ ਆ, ਉਹ ਵੀ ਪੁਰਾਣੇ ਹੀ ਬੰਦੇ ਨੇ ਜਿਨ੍ਹਾਂ ਦੀ ਕਾਫੀ ਦੇਰ ਹੋ ਗਈ ਉਹਨਾਂ ਨੂੰ ਕੰਮ ਕਰਦੇ ਨੂੰ ਆਪਣੇ ਸੈਕਟਰ ਦੇ ਵਿੱਚ, ਲਾ ਲਓ ਕਿਸੇ ਵੀ ਕੰਮ ਦਾ ਜਿਹੜਾ ਹੈਗਾ। ਤੇ ਮੈਂ ਹੁਣ ਜਿਹੜਾ ਪੋਸਟਪੋਨ ਕਰ ਰਿਹਾ, ਦੋ ਚਾਰ ਸਾਲ ਵਾਸਤੇ ਪੋਸਟਪੋਨ ਕਰ ਦਿੰਦੇ ਆ ਆਪਾਂ ਇਸ ਜੋ ਵੀ ਹੈਗਾ ਨਵੇਂ ਕੰਮ ਵਾਸਤੇ ਆਪਾਂ ਹਜੇ ਸੋਚਣਾ ਨਹੀਂ ਹੈਗਾ, ਕਿਉਂਕਿ ਇੰਟਰਨੈਸ਼ਨਲ ਮਾਰਕੀਟ ਵੀ ਹਜੇ ਖਰਾਬ ਚੱਲ ਰਹੀ ਹੈ ਸਾਰੇ ਪਾਸੇ। ਹੁਣ ਤੁਸੀਂ ਦੇਖ ਹੀ ਰਹੇ ਆ ਜਿਹੜਾ ਆਪਣਾ ਟਰੰਪ ਨੇ ਹੁਣ ਜਿਹੜੀ ਟਰੇਡ ਵਾਰ ਸ਼ੁਰੂ ਕੀਤੀ ਹੈ, ਆਪਣੇ ਦੇਸ਼ਾਂ ਦੇ ਉੱਤੇ ਟੈਕਸ ਲਗਾਇਆ, ਠੀਕ ਹੈ ਜੀ, ਉਹਦੇ ਨਾਲ ਵੀ ਕਾਫੀ ਮਾਰਕੀਟ ਨੂੰ ਫਰਕ ਪੈਣਾ, ਜੌਬਸ ਵਗੈਰਾ ਵੀ ਜਾ ਸਕਦੀਆਂ ਨੇ ਇੰਡੀਆ ਦੇ ਵਿੱਚ ਵੀ ਤੇ ਹੋਰ ਕੰਟਰੀਜ਼ ਦੇ ਵਿੱਚ ਵੀ, ਤੇ ਮਹਿੰਗਾਈ ਵੀ ਵੱਧ ਸਕਦੀ ਹੈ, ਜਿਹਦੇ ਨਾਲ ਕਿ ਮਾਰ ਆ ਜਿਹੜੀ ਹੋਰ ਪੈਣੀ ਆ ਆਪਣੇ ਤੇ, ਆਮ ਲੋਕਾਂ ਤੇ, ਸਾਰੇ ਸੈਕਟਰਾਂ ਦੇ ਉੱਤੇ ਇਸ ਦਾ ਅਸਰ ਦੇਖਣ ਨੂੰ ਮਿਲੂਗਾ। ਬਾਕੀ ਦੇਖਦੇ ਹਾਂ ਕਿ ਹਜੇ ਤਾਂ ਉਹਨਾਂ ਨੇ ਹੁਣੀ ਲਾਗੂ ਕੀਤਾ ਇਹ ਸਿਸਟਮ, ਹੋ ਸਕਦਾ ਕਿ ਅਮਰੀਕਾ ਦੀ ਜਿਹੜੀ ਸਰਕਾਰ ਹੈ ਉਹ ਇਸ ਨੂੰ ਲੋਕਾਂ ਦੇ ਵਿਰੋਧ ਨੂੰ ਦੇਖਦੇ ਹੋਏ ਇਸ ਜਿਹੜਾ ਸਿਸਟਮ ਹੈ ਇਹ ਸਾਰਾ ਇਹਨੂੰ ਥੋੜ੍ਹਾ ਟੈਕਸ ਨੂੰ ਘੱਟ ਕਰ ਦੇ ਜਾਂ ਇਹਨੂੰ ਦੁਬਾਰਾ ਵਾਪ ਇਸ ਫੈਸਲੇ ਨੂੰ ਵਾਪਸ ਲੈ ਲਵੇ। ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਹੀ ਪਤਾ ਲੱਗੂਗਾ।
ਪਰ ਫਿਰ ਵੀ ਮੇਰਾ ਜੋ ਮੈਂ ਹੁਣ ਤੱਕ ਜਿਵੇਂ ਮਾਰਕੀਟ ਨੂੰ ਸ਼ੁਰੂ ਤੋਂ ਹੀ ਵਾਚ ਕਰਦਾ ਆਉਣਾ, ਮੈਨੂੰ ਜਿਹੜਾ ਸ਼ੇਅਰ ਮਾਰਕੀਟ ਦੇ ਵਿੱਚ ਵੀ ਦਸ ਸਾਲ ਤੋਂ ਉੱਪਰ ਹੋ ਗਿਆ ਅਤੇ ਮੈਂ ਡੇਲੀ ਮਾਰਕੀਟ ਵਾਚ ਕਰਦਾ ਅਤੇ ਮੈਂ ਇਸ ਵਿਸ਼ੇ ਨਾਲ ਜੁੜਿਆ ਰਹਿੰਦਾ, ਪੜ੍ਹਦਾ ਵੀ ਰਹਿੰਦਾ ਇਸ ਬਾਰੇ, ਜੋ ਵੀ ਨਵੀਂ ਖਬਰ ਆਉਂਦੀ ਹੈ ਉਹਨਾਂ ਚੀਜ਼ਾਂ ਬਾਰੇ ਮੈਂ ਪੜ੍ਹਦਾ ਰਹਿੰਦਾ। ਅਤੇ ਮੈਨੂੰ ਲੱਗਦਾ ਹੈ ਕਿ ਦੁਨੀਆ ਜੋ ਜੋ ਵੀ ਕੰਮ ਸੀਗੇ, ਸਾਰੇ ਕੰਮ ਸੀਗੇ ਜਿਹੜਾ ਉਹਨਾਂ ਨੇ ਜਿਹੜਾ ਟੋ ਟੋਪ ਦੇ ਉੱਤੇ ਜਾਣਾ ਸੀਗਾ, ਸਾਰੇ ਕੰਮ ਜਾ ਚੁੱਕੇ ਨੇ ਅਤੇ ਹੁਣ ਕੰਮ ਇਹ ਆ ਵੀ ਨੀਚੇ ਹੀ ਆਊਗਾ ਸਾਰਾ ਕੁਝ ਜੋ ਵੀ ਆਊਗਾ। ਠੀਕ ਹੈ ਜੀ, ਟੋਪ ਤਾਂ ਬਣ ਚੁੱਕਿਆ, ਮਤਲਬ ਕਿ ਹਰੇਕ ਕੰਮ ਸੀਗਾ ਜੋ ਵੀ ਉਹ ਉਹਨੇ ਜੋ ਆਪਣਾ ਸਿਖਰ ਨੂੰ ਛੂਹਣਾ ਸੀਗਾ, ਉਹ ਸਾਰੇ ਕੰਮ ਆਪਣੇ ਸਿਖਰਾਂ ਨੂੰ ਛੂਹ ਚੁੱਕੇ ਨੇ। ਹੁਣ ਜਿਹੜੀ ਆ ਮੰਦੀ ਆਉਣ ਦੇ ਹੀ ਚਾਂਸ ਨੇ ਜ਼ਿਆਦਾ, ਇਸ ਲਈ ਮੈਂ ਤਾਂ ਇਹੀ ਸੋਚ ਰਿਹਾ ਕਿ ਜੋ ਆਪਣੇ ਕੋਲ ਚਾਰ ਪੈਸੇ ਹੈਗੇ ਨੇ ਉਹਨਾਂ ਨੂੰ ਬਚਾ ਕੇ ਰੱਖੀਏ, ਸਹੀ ਜਗ੍ਹਾ 'ਤੇ ਲਗਾ ਕੇ ਰੱਖੀਏ ਅਤੇ ਬਾਕੀ ਜੋ ਕੰਮ 'ਚ ਵਿੱਚ ਹੈਗੇ ਆਪਾਂ ਉਸ ਉਸੇ ਨੂੰ ਕਰਦੇ ਰਹੀਏ। ਨਵਾਂ ਪੈਸਾ ਆਪਾਂ ਨਾ ਕਿਸੇ ਕੰਮ 'ਤੇ ਲਗਾਈਏ, ਨਾ ਕਿਸੇ ਆਪਾਂ ਨਵਾਂ ਪੈਸਾ ਕਿਸੇ ਹੋਰ ਜਗ੍ਹਾ ਖਰਚੀਏ। ਠੀਕ ਹੈ ਜੀ, ਥੋੜ੍ਹਾ ਸੋਚ ਕੇ ਹੀ ਕੰਮ ਕਰੀਏ। ਮੈਂ ਵੀ ਤੁਹਾਨੂੰ ਇਹੀ ਸਲਾਹ ਦਿੰਦਾ। ਠੀਕ ਹੈ ਜੀ, ਬਾਕੀ ਤਾਂ ਇਹੀ ਹੈ, ਹੁਣ ਆਪਣਾ ਪਲਾਨ ਹੋ ਗਿਆ ਕੈਂਸਲ। ਠੀਕ ਹੈ ਵੀਰ ਜੀ, ਅਤੇ ਬਾਕੀ ਗੱਲਾਂ ਜਿਹੜੀਆਂ ਆਪਾਂ ਅਗਲੇ ਹੋਰ ਵੀਡੀਓ ਦੇ ਵਿੱਚ ਕਰਾਂਗੇ, ਜਿਹੜੀ ਕਿ ਹੁਣ ਆਪਣਾ ਸਰਕਾਰ ਲੈ ਕੇ ਆ ਰਹੀ ਹੈ, ਨਵੀਂ ਟੈਕਸੀ ਐਪ ਲੈ ਕੇ ਆ ਰਹੀ ਹੈ, ਆਪਣਾ ਕਿਆ ਨਾਮ ਉਹਦਾ, ਸਰ ਨਵੀਂ ਲੈ ਕੇ ਆ ਰਹੀ ਹੈ, ਮੈਨੂੰ ਲੱਗਦਾ ਕਿ ਉਹ ਸ਼ਾਇਦ ਉਹਦੇ ਬਾਰੇ ਵੀ ਆਪਾਂ ਗੱਲ ਕਰਾਂਗੇ ਜੋ ਵੀ ਕਰਨੀ ਹੈਗੀ ਹੈ। ਠੀਕ ਹੈ, ਅਤੇ ਵੀਡੀਓ ਨੂੰ ਲਾਈਕ ਵੀ ਕਰ ਦਿਓ, ਕਮੈਂਟ ਵੀ ਕਰਕੇ ਦੱਸਿਓ। ਠੀਕ ਹੈ ਜੀ, ਜੋ ਮੈਂ ਕਿਹਾ ਕਿ ਤੁਸੀਂ ਵੀ ਇਹੀ ਸੋਚਦੇ ਹੋ, ਅਤੇ ਜੇ ਤੁਸੀਂ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਵਾਸਤੇ।